17 ਗ੍ਰਾਮ ਚਿੱਟਾ ਤੁਹਾਡੀ ਗੱਡੀ ਚੋਂ ਮਿਲਿਆ, ਉਹ ਵੇਚਣ ਚੱਲੇ ਸੀ ਤੁਸੀਂ?
ਅਗਰ ਮੇਰੇ ਦਿਲ ਵਿੱਚ ਕੁਛ ਹੁੰਦਾ, ਮੈਂ ਗੱਡੀ ਲੌਕ ਕਰਕੇ ਇਹ ਵੀ ਕਹਿ ਸਕਦੀ ਹਾਂ ਵੀ ਮੇਰੇ ਕੋਲੇ ਵੀ ਕੁਛ, ਮੈਨੂੰ ਡਰ ਹੁੰਦਾ ਜੇ।
ਨਹੀਂ, ਤੁਸੀਂ ਕਿਹਾ ਕਿ ਮੈਂ ਖੜ ਜਾਓ, ਮੈਂ ਅਫਸਰ ਨਾਲ ਗੱਲ ਕਰਾਉਣੀ ਹੈ।
ਹਾਂਜੀ ਹਾਂ, ਨਹੀਂ ਮੈਂ ਬਿਲਕੁਲ ਨਹੀਂ ਕਿਹਾ। ਜੇ ਮੈਂ ਇਹ ਚੀਜ਼ ਕਹਿਣੀ ਹੁੰਦੀ, ਮੈਂ ਪਹਿਲਾਂ ਲੌਕ ਲਾਉਂਦੀ ਗੱਡੀ ਨੂੰ, ਫਿਰ ਮੈਂ ਅਫਸਰ ਨਾਲ ਗੱਲ ਕਰਦੀ।
ਤੁਸੀਂ ਵਰਦੀ 'ਚ ਸੀਗੇ ਕਿ ਸਿਵਲ ਸੀ?
ਨਹੀਂ ਜੀ, ਮੈਂ ਸਿਵਲ ਦੇ ਵਿੱਚ ਸੀਗੀ।
ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਡਿਊਟੀ ਤੋਂ ਨਿਕਲੇ, ਡਿਊਟੀ ਤੇ ਤਾਂ ਵਰਦੀ 'ਚ ਹੁੰਦਾ ਹੈ ਬੰਦਾ।
ਇੱਕ ਫੋਨ ਸੀਗਾ ਮੇਰੇ ਕੋਲੇ, ਦੂਸਰਾ ਫੋਨ ਮੇਰੇ ਪਾਪਾ ਦਾ ਸੀਗਾ ਮੇਰੇ ਕੋਲੇ, ਜੋ ਕਿ ਬਿਲਕੁਲ ਟੁੱਟਿਆ ਹੋਇਆ ਸੀ, ਵੀਵੋ ਦਾ ਫੋਨ ਹੈ, ਝੂਠ ਹੈ।
ਆਈਫੋਨ ਤਾਂ ਸੀਗਾ ਨਾ, ਤੁਸੀਂ ਮੰਨ ਰਹੇ ਹੋ 1.5 ਲੱਖ ਦਾ।
ਇੱਕ ਫੋਨ ਸੀਗਾ, ਉਹ ਵੀ ਸੈਕਿੰਡ ਹੈਂਡ ਫੋਨ। ਇਹ ਤਾਂ ਸਾਰੇ ਲਈ ਫਿਰਦੇ ਜੀ, ਦੱਸੋ ਕਿਹਦੇ ਕੋਲੇ ਨਹੀਂ? ਜਿਹੜੇ ਨਹੀਂ ਜੌਬ ਕਰਦੇ ਉਹ ਵੀ ਨਹੀਂ ਉਹ ਕਰਦੇ। ਮੇਰੀ 80-85 ਹਜ਼ਾਰ ਤਨਖਾਹ ਮੇਰੀ, ਕੋਈ 50,000 ਤਨਖਾਹ ਨਹੀਂ ਮੇਰੀ, ਸਰਵਿਸ ਕਰਦੇ ਨੇ।
85,000 ਤਨਖਾਹ 'ਚ ਤੁਸੀਂ ਘਰ ਦੀ ਕਿਸ਼ਤ ਵੀ ਤੁਸੀਂ ਕਹਿ ਰਹੇ ਹੋ, ਹੁਣੇ ਕਿਹਾ 50 ਲੱਖ ਰੁਪਇਆ ਲੋਨ ਹੈ ਤੁਹਾਡੇ ਘਰ ਦੇ ਉੱਤੇ, ਜਿਹੜਾ ਘਰ ਢਾਉਣ ਦੀਆਂ ਗੱਲਾਂ ਚੱਲੀਆਂ, ਤਾਂ ਖਰਚਾ ਵੀ ਝੱਲਣਾ ਹੈ, ਮਾਂ ਪਿਓ ਵੀ ਨੇ ਤੁਹਾਡੇ ਨਾਲ ਰਹਿੰਦੇ, ਟਰਾਂਸਪੋਰਟ ਹੈ, ਬਿਜਲੀ ਹੈ, ਸਾਰਾ ਕੁਝ ਭਰਨਾ, ਉਸ ਤੋਂ ਬਾਅਦ ਫੋਨ ਕਿਵੇਂ ਖਰੀਦਿਆ ਜਾ ਸਕਦਾ 1.5?
ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂ, ਹਾਂਜੀ।